ਜੀ, ਬੁਟੀਕ ਸੂਟ ਆਪਣੀ ਮਰਜ਼ੀ ਨਾਲ ਬਣਾਉਣਾ ਹਰ ਕਿਸੇ ਦੀ ਚੋਇਸ ਹੁੰਦੀ ਆ, ਬਟ ਉਹ ਬੁਟੀਕ ਸੂਟ ਰੈਡੀ ਕਰਨ 'ਤੇ ਕਾਫੀ ਜ਼ਿਆਦਾ ਪ੍ਰੋਸੈਸਸ ਹੁੰਦਾ ਹੈ ਅਤੇ ਥੋੜ੍ਹੇ ਕੋਸਟਲੀ ਹੋ ਜਾਂਦੇ ਨੇ। ਇਸ ਕਰਕੇ ਆਪਾਂ ਸਮੇਂ-ਸਮੇਂ 'ਤੇ ਇਹਨਾਂ ਜਿਹੜੀਆਂ ਚੀਜ਼ਾਂ ਸੂਟਸ ਹੁੰਦੇ ਨੇ, ਇਹਨਾਂ ਦੀਆਂ ਸੇਲਸ ਲਗਾਉਂਦੇ ਰਹਿੰਦੇ ਹਾਂ। ਇਹ ਵਾਲੇ ਸੂਟ ਜਿਹੜੇ ਨੇ ਪਿਓਰ ਨੈਚੁਰਲ ਕਰੇਪ 'ਤੇ ਬਣੇ ਹੋਏ ਨੇ। ਆਪਾਂ ਇਹਨਾਂ ਦਾ ਪ੍ਰਾਈਸ ਵੀ ਮੈਂਸ਼ਨ ਕੀਤਾ ਹੋਇਆ। ਫੈਬਰਿਕ ਵੀ ਤੁਹਾਨੂੰ ਵਧੀਆ ਕੁਆਲਿਟੀ ਦਾ ਪਿਓਰ ਵਿੱਚ ਮਿਲੇਗਾ ਐਂਡ ਇਹਨਾਂ ਦੀ ਡਿਜ਼ਾਈਨ ਐਂਡ ਇਹਨਾਂ ਦੀ ਫਿਨਿਸ਼ਿੰਗ, ਸਫਾਈ ਜਿਹੜੀ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ। ਐਂਡ ਦੁਪੱਟੇ ਵੀ ਤੁਹਾਨੂੰ ਬਣੇ ਹੋਏ ਮਿਲ ਜਾਣਗੇ। ਇਸ ਤਰ੍ਹਾਂ ਤੁਸੀਂ ਦੇਖੋ, ਮੈਂ ਵੀ ਵੇਅਰ ਕੀਤਾ ਹੋਇਆ। ਇਹ ਦੁਪੱਟਿਆਂ ਦੇ ਵਿੱਚ ਵੀ ਬਹੁਤ ਸੋਹਣਾ ਵਰਕ ਆਉਂਦਾ ਹੈ ਤੇ ਸਪੈਸ਼ਲ ਇਹਨਾਂ ਦੇ ਉੱਪਰ ਜਿਹੜਾ ਕੱਟ ਵਰਕ ਦਿੱਤਾ ਹੁੰਦਾ, ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਕੀਤਾ ਹੁੰਦਾ। ਕੁਝ ਹੈਂਡ ਵਰਕ ਦੇ ਵਿੱਚ ਸੂਟਸ ਐਡ ਕੀਤੇ ਨੇ, ਜਿਨ੍ਹਾਂ ਨੂੰ ਤੁਸੀਂ ਘੱਟ ਰੇਟ 'ਤੇ ਲੈ ਸਕਦੇ ਹੋ। ਇਹ ਸਪੈਸ਼ਲ ਰੱਖੜੀ ਕਰਕੇ ਜਿਹੜੀਆਂ ਸੇਲਾਂ ਲੱਗੀਆਂ ਹੁੰਦੀਆਂ ਨੇ, ਇਹਨਾਂ ਤੋਂ ਤੁਸੀਂ ਇਹ ਵਾਲੇ ਸੂਟ ਆਪ ਤਿਆਰ ਕਰਵਾ ਸਕਦੇ ਹੋ, ਕਿਉਂਕਿ ਅਦਰਵਾਈਜ਼ ਉੱਦਾਂ ਸੂਟ ਜਿਹੜੇ ਤਿਆਰ ਕਰਾਉਣੇ ਕਾਫੀ ਕੋਸਟਲੀ ਪੈਂਦੇ ਆ, ਕਿਉਂਕਿ ਫੈਬਰਿਕ ਮਹਿੰਗਾ ਹੁੰਦਾ ਹੈ ਐਂਡ ਡਿਜ਼ਾਈਨਸ। ਅੱਜ ਕੱਲ੍ਹ ਸਪੈਸ਼ਲ ਆਫਰ ਲਾਈ ਜਾਂਦੀ ਹੈ ਕਿ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋ, ਡਿਜ਼ਾਈਨਰ ਪੀਸ ਤੁਹਾਡਾ ਬਣ ਜਾਏਗਾ ਸੂਟ। ਤੁਸੀਂ ਕਲਰ ਕੋਈ ਵੀ ਬਣਵਾ ਸਕਦੇ ਹੋ। ਜੇ ਤੁਸੀਂ ਇਹਨਾਂ 'ਚੋਂ।